ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਵਧੀਆ ਜੀ, ਆਪਾਂ ਵੀ ਵਧੀਆ। ਤੇ ਇੱਥੇ ਟਾਈਮ ਆ 8 ਕੁ ਦਾ ਟਾਈਮ, 8, 8:15 ਦਾ ਸਵੇਰ ਦਾ ਟਾਈਮ ਆ। ਤੇ ਆਪਾਂ ਮਤਲਬ ਚਾਹ ਪਾਣੀ ਪੀ ਲਿਆ ਤੇ ਮੈਂ ਤੇ ਰੂਮਾਂ ਦੀ ਕਰ ਲਈ ਆ ਸਫਾਈ। ਕੱਲ੍ਹ ਮੈਂ ਕੁਛ ਨਹੀਂ ਸੀ ਕੀਤਾ ਵੀਰਵਾਰ, ਕਿਉਂਕਿ ਮੈਂ ਠੀਕ ਨਹੀਂ ਸੀ। ਮੇਰੇ ਤੋਂ ਮਤਲਬ ਝਾੜੂ ਮਾੜਾ ਮੋਟਾ ਜਿਹਾ ਲੱਗਿਆ, ਪੋਚਾ ਵਗੈਰਾ ਕੁਛ ਨਹੀਂ ਲੱਗਿਆ। ਕਿ ਇੱਕ ਦਿਨ ਨਾ ਘਰ ਵੱਲੇ ਧਿਆਨ ਦਿਓ ਤੇ ਘੱਟਾ ਹੀ ਘੱਟਾ ਬਹੁਤ ਜ਼ਿਆਦਾ ਚੜ੍ਹਿਆ ਪਿਆ ਸੀ। ਕੁਝ ਇੱਕ ਹਨੇਰੀ ਨੇ ਮੱਤ ਮਾਰੀ, ਰੋਜ਼ ਜਿਹੜੇ ਦਿਨ ਆ ਜਾਂਦੀ ਆ। ਤੇ ਇੱਥੇ ਹੁਣ ਮੈਂ ਕਮਰਿਆਂ 'ਚੋਂ ਕਰ ਲਈ ਸਾਫ਼ ਸਫਾਈ ਸਾਰੀ। ਤੇ ਲੌਬੀ 'ਚ ਬੱਚੇ ਸੁੱਤੇ ਸੀ, ਬੱਚੇ ਹੁਣ ਉੱਠੇ ਚਾਹ ਪਾਣੀ ਪੀ ਕੇ ਤੇ ਬਸ ਇੱਥੇ ਲੱਗੀ ਹਾਂ ਮੈਂ ਬਿਸਤਰੇ ਜੋੜਨ। ਜੋੜ ਕੇ ਤੇ ਨਾਲ ਹੀ ਮੈਂ ਚਾਦਰ ਝਾੜ ਦੂੰਗੀ, ਚੇਂਜ ਕਰ ਦੂੰਗੀ। ਅੱਜ ਨਾ ਚਾਦਰ ਨੂੰ ਕਾਫੀ ਦਿਨ ਹੋ ਗਏ, 4-5 ਦਿਨ ਹੋ ਗਏ, ਹਫ਼ਤਾ ਹੀ ਹੋ ਚੱਲਿਆ ਹੋਣਾ ਵਾ ਕਿ ਵਿਛੀ ਨੂੰ। ਮੈਂ ਅੱਜ ਫਿਰ ਚੇਂਜ ਕਰ ਦੂੰਗੀ ਇਹਨੂੰ। ਤੇ ਇੱਥੇ ਫਤਿਹ ਦਾ ਬੈਗ ਪਿਆ ਸੀ, ਮਨਮੀਤ ਨੇ ਆਪਣਾ ਰਾਤੀ ਬੈਗ ਚੁੱਕ ਲਿਆ ਤੇ ਫਤਿਹ ਦਾ ਬੈਗ ਨਹੀਂ ਚੁੱਕਿਆ। ਤੇ ਮੈਂ ਮਨਮੀਤ ਨੂੰ ਕਹਿੰਦੀ ਪਈ ਸੀ, ਤੂੰ ਬੜੀ ਹੈਗੀ ਆ, ਮੁੰਡੇ ਦਾ ਬੈਗ ਨਹੀਂ ਚੁੱਕਿਆ ਵੀ ਕਿ ਵੀ ਚੁੱਕ। ਫਿਰ ਲੱਗ ਪਈ ਸੀ ਤਲਾਈਆਂ ਤਲੂਈਆਂ ਝਾੜ ਕੇ ਵਿਛਾਤੀਆਂ ਤੇ ਹੁਣ ਬੈੱਡ ਸ਼ੀਟ ਜਿਹੜੀ ਵਿਛਾ ਦੂੰਗੀ, ਦੂਸਰੀ ਚੁੱਕ ਲਈ ਹੈ ਜਿਹੜੀ ਧੋਣ ਵਾਲੀ ਆ। ਤੇ ਅੱਜ ਆਪਾਂ ਆਹ ਜਿਹੜੀ ਬੈੱਡ ਸ਼ੀਟ ਜਿਹੜੀ ਵਿਛਾਤੀ ਸੀਗੀ, ਕਿ ਚੇਂਜ ਕਰਤੀ ਸੀਗੀ, ਹੈ ਨਾ। ਵੈਸੇ ਵੀ ਮਤਲਬ ਲੌਬੀ 'ਚ ਜ਼ਿਆਦਾ ਰਹੀਦਾ ਵਾ ਤੇ ਇਸ ਕਰਕੇ ਫਿਰ ਹੈ ਨਾ ਕਿ ਬੱਚੇ ਜ਼ਿਆਦਾ ਇੱਥੇ ਰਹਿੰਦੇ, ਬੈੱਡਰੂਮ 'ਚ ਕੋਈ ਨਹੀਂ ਕਿ ਵੜਦਾ ਵੀ, ਤੇ ਆਪਾਂ ਇੱਥੇ ਹੀ ਰਹਿੰਦੇ ਹਾਂ। ਲੌਬੀ 'ਚ ਹੀ ਰਾਤ ਨੂੰ ਸੌਂਦੇ ਹਾਂ, ਕਿਉਂਕਿ ਲੌਬੀ 'ਚ ਦਿਨੇ ਕੂਲਰ ਵਗੈਰਾ ਲਾ ਕੇ ਤੇ ਲੌਬੀ 'ਚ ਹੀ ਹੈ ਨਾ ਪੈ ਜਾਈਦਾ ਵਾ। ਤੇ ਇੱਥੇ ਚਾਦਰ ਵਿਛਾ ਕੇ ਉਸ ਤੋਂ ਬਾਅਦ ਹੈ ਨਾ ਮੈਂ ਸਿਰਹਾਣਿਆਂ ਦੇ ਕਵਰ ਲਾਏ ਤੇ ਉਹਨਾਂ ਪਿੱਲੋ ਕਵਰ ਲਾਹ ਕੇ ਤੇ ਇੱਕ ਨਾ ਸਿਰਹਾਣਾ ਪਾਟਾ ਸੀ, ਮਤਲਬ ਉਧੜਿਆ ਜਿਹਾ ਸੀ, ਥੋੜ੍ਹਾ ਦਿੜਿਆ ਸੀ, ਤੇ ਉਹਨੂੰ ਮੈਂ ਤੋਪਾ ਲਾਇਆ। ਮੈਂ ਕਿਹਾ ਚੱਲ ਨਾ ਤੋਪਾ ਲਾ ਦਾਂ ਕਿ ਬੁਰਾ ਜਿਹਾ ਲੱਗਦਾ ਰੂੰ ਨਾ ਤਾਂ ਫਿਰ ਬੜਾ ਡਿੱਗਦਾ ਜਦੋਂ ਛਾੜ ਚੇਂਜ ਕਰੀਦੀ ਤੇ ਥੋੜ੍ਹਾ ਜਿਹਾ ਉਧੜਿਆ। ਫਿਰ ਇੱਥੇ ਮੈਂ ਉਹਨੂੰ ਤੋਪਾ ਲਾ ਕੇ ਪਿੱਲੋ ਨੂੰ ਫਿਰ ਪਿੱਲੋ ਕਵਰ ਚੜ੍ਹਾ ਦਿੱਤੇ ਸੀਗੇ। ਬਿਸਤਰੇ ਵਿਛਾ ਕੇ, ਉਹ ਚਾਦਰ ਵਿਛਾ ਕੇ ਉਸ ਤੋਂ ਬਾਅਦ ਬਿਸਤਰੇ ਚੁੱਕ ਕੇ ਮੰਜਾ ਕਰਤਾ ਸੀਗਾ ਖੜ੍ਹਾ ਆਪਾਂ। ਤੇ ਹੁਣ ਕੂਲਰ ਨੂੰ ਵੀ ਮਤਲਬ ਰਾਤ ਨੂੰ ਬੂਹੇ ਗਾੜੀ ਕਰ ਦਈਦਾ ਕਿ ਹਵਾ ਬਾਹਰੋਂ ਮਤਲਬ ਵਧੀਆ ਠੰਡੀ ਆਉਂਦੀ ਹੈ। ਤੇ ਹੁਣ ਇੱਕ ਸਾਈਡ 'ਤੇ ਕਰ ਦਾਂਗੇ ਆਪਾਂ ਕਰਕੇ। ਤੇ ਪਾਣੀ ਪੂਣੀ ਨਾ ਰਾਤ ਨੂੰ ਚੇਂਜ ਕਰੀਦਾ ਵਾ ਕਿ ਧੋ ਲਈਦਾ ਇੱਕ ਵਾਰੀ। ਤੇ ਇਸ ਵੇਲੇ ਫਿਰ ਮੈਂ ਇਸ ਤਰ੍ਹਾਂ ਹੀ ਕਰ ਦਿੰਦੀ ਹੁੰਦੀ। ਤੇ ਮਨਮੀਤ ਦੇ ਪਾਪਾ ਦੋ ਤਿੰਨ ਬਾਲਟੀਆਂ ਪਾ ਜਾਂਦੇ ਕੂਲਰ ਦੀਆਂ, ਵਧੀਆ ਮਤਲਬ ਆਰਾਮਦਾਰੀ ਜਿਹੀ ਰਹਿੰਦੀ ਆ ਕਿ ਚੱਲਦਾ ਰਹਿੰਦਾ। ਤੇ ਮਨਮੀਤ ਦੇ ਪਾਪਾ ਤੇ ਫਤਿਹ ਧੋਣ ਡਏ ਆ ਮੋਟਰਸਾਈਕਲ, ਉਹ ਦੋਨੇ ਜਣੇ ਮੋਟਰਸਾਈਕਲ ਧੋਣ ਡਏ ਆ ਕਿ ਗੰਦਾ ਬੜਾ ਹੋਇਆ ਸੀ, ਆਂਦੇ ਸੀ ਹਨੇਰੀ। ਮੀਤ ਦੇ ਪਾਪਾ ਨੇ ਮੋਟਰਸਾਈਕਲ ਧੋ ਲਿਆ ਤੇ ਗੱਡੀ 'ਤੇ ਵੀ ਪਾਣੀ ਜਿਹਾ ਮਾਰਤਾ ਸੀ, ਕਿਉਂਕਿ ਮਿੱਟੀ ਬੜੀ ਆਈ ਤੇ ਕੁਝ ਨਾ ਗੱਡੀ ਤੋਂ ਲੱਥ ਕੇ ਮਿੱਟੀ ਥੱਲੇ ਡਿੱਗ ਪਈ ਸੀਗੀ। ਤੇ ਫਿਰ ਇਹਨਾਂ ਨੇ ਨਾ ਮਤਲਬ ਉਹਦੇ ਥੱਲੇ ਵਿਹੜੇ 'ਚ ਵੀ ਮਾਰਤਾ ਸੀਗਾ ਪਾਣੀ।
ਤੇ ਇੱਥੇ ਮੈਂ ਤੇ ਮਨਮੀਤ ਦੇ ਪਾਪਾ ਲੱਗ ਪਏ ਸੀਗੇ ਵਿਹੜਾ ਧੋਣ। ਵਿਹੜਾ ਬੜਾ ਜ਼ਿਆਦਾ ਗੰਦਾ ਹੋਇਆ ਸੀ। ਅੱਜ ਮੈਂ ਸਿੱਧਾ ਮਤਲਬ ਵਿਹੜੇ 'ਚ ਝਾੜੂ ਨਹੀਂ ਲਾਇਆ, ਕੱਪੜੇ ਮਸ਼ੀਨ 'ਚ ਪਾ ਕੇ ਤੇ ਨਾਲ ਹੀ ਜਿਹੜਾ ਵਿਹੜਾ ਮੈਂ ਧੋਣ ਲੱਗ ਪਈ ਸੀ। ਮੈਂ ਕਿਹਾ ਚੱਲ ਨਾ ਚਾਰ ਪੰਜ ਬਾਲਟੀਆਂ ਵੱਜਣੀਆਂ ਸਿਰਫ ਪਾਣੀ ਦੀਆਂ ਤੇ ਮਾਰ ਦੋ ਤੇ ਮੈਂ ਝਾੜੂ ਮਾਰ ਦਿੰਦੀ ਹਾਂ, ਪਾਈਪ ਕਿੱਥੇ ਲਾਉਂਦੇ ਰਵਾਂਗੇ ਨਾ, ਤੇ ਪਾਈਪ ਰਹਿਣ ਦਿੰਦੇ ਹਾਂ। ਐਤਕੀਂ ਤੇ ਨਾ ਸਵਾਹ ਹੀ ਬੜੀ ਆਈ ਜਾਂਦੀ, ਜਦੋਂ ਹਨੇਰੀ ਆਉਂਦੀ ਹੈ ਨਾ ਸਵਾਹ ਬੜੀ ਆਉਂਦੀ, ਮਤਲਬ ਕਾਲਖ ਜਿਹੀ ਬੜੀ ਆਉਂਦੀ ਹੈ। ਜੇ ਮੀਂਹ ਮੂੰਹ ਨਹੀਂ ਨਾ ਪਿਆ ਵੀ, ਬਿਲਕੁਲ ਮੀਂਹ ਨਹੀਂ ਪਿਆ। ਰਾਤੀ ਵੀ ਹਨੇਰੀ ਬੜੀ ਆਈ ਤੇ ਦੋ ਚਾਰ ਛਿੱਟਾਂ ਹੀ ਆਈਆਂ, ਵਿਹੜਾ ਗੰਦਾ ਜਿਹਾ ਮਤਲਬ ਮਿੱਟੀ ਜਿਹੀ ਵਾਲਾ ਜੰਮ ਜਿਹਾ ਜਾਂਦਾ ਵਾ, ਖੁੱਲ੍ਹ ਕੇ ਮੀਂਹ ਜਿਹਾ ਨਹੀਂ ਪੈਣ ਡਿਆ ਵੀ ਮੀਂਹ। ਤੇ ਨਾ ਸਾਰੀ ਸਾਫ਼ ਸਫਾਈ ਜਿਹੜੀ ਆਪਣੀ ਹੋ ਗਈ, ਵਿਹੜਾ ਵੀ ਸਾਫ਼ ਹੋ ਗਿਆ ਸੀਗਾ, ਅੰਦਰਾਂ ਦਾ ਵੀ ਸਾਰਾ ਹੀ ਹੋ ਗਿਆ ਸੀ, ਬੱਚੇ ਨਹਾਉਣੇ ਸੀ ਬਸ। ਤੇ ਕੱਪੜੇ ਵੀ ਆਪਣੇ ਜਿਹੜੇ ਮਤਲਬ ਧੋਤੇ ਪਏ ਸੀਗੇ, ਅੱਧੇ ਕੁ ਧੋ ਗਏ, ਅੱਧੇ ਕੁ ਸਪਿਨਰ 'ਚ ਪਾਏ, ਅੱਧੇ ਕੁ ਮਤਲਬ ਵਾਸ਼ ਹੁੰਦੇ ਪਏ ਸੀਗੇ। ਤੇ ਇੱਥੇ ਨਾ ਕਬਾੜ ਵਾਲਾ ਅੰਕਲ ਆ ਗਿਆ ਤੇ ਨਾ ਮੈਂ 2-3 ਦਿਨ ਹੋ ਗਏ, ਵਾਹਵਾ ਦਿਨ ਹੋ ਗਏ ਇਹਨਾਂ ਦੀ ਵੇਟ ਕਰਦੀ ਸੀ। ਮੈਂ ਥੈਲੇ ਦੇ ਵਿੱਚ ਇੱਕ ਮਤਲਬ ਤੋੜੇ ਦੇ ਵਿੱਚ ਨਾ ਜੋ ਬੋਤਲਾਂ ਪਲਾਸਟਿਕ ਤੇਲ ਤੂਲ ਵਾਲੀਆਂ ਖਾਲੀ ਹੋਈਆਂ ਤੇ ਲੋਸ਼ਨ ਲੂਸ਼ਨ ਵਾਲੀਆਂ ਸ਼ੀਸ਼ੀਆਂ ਜਿਹੜੀਆਂ ਸਭ ਤੇ ਕੁਝ ਫਤਿਹ ਦੇ ਖਿਡੌਣੇ ਖਿਡੂਣੇ ਟੁੱਟੇ ਟੱਟੇ ਮੈਂ ਸਭ ਨਾ ਮੈਂ ਤੋੜੇ 'ਚ ਪਾਏ ਸੀਗੇ। ਤੇ ਬੁੱਕਾਂ ਦਾ ਵੀ ਮੈਂ ਥੈਲਾ ਭਰਿਆ ਸੀਗਾ, ਹੈਗੇ ਆ ਦੋ ਤਿੰਨ, ਤਿੰਨ ਥੈਲੇ, ਦੋ ਹੋਰ ਵਾ ਥੈਲੇ, ਇੱਕ ਇਹ ਸੀ, ਇੱਕ ਫਿਰ ਮੈਂ ਥੈਲਾ ਦੇ ਦਿੱਤਾ। ਮੈਂ ਕਿਹਾ ਚੱਲ ਇਹਦੇ 'ਚੋਂ ਬੁੱਕ, ਮਨਮੀਤ ਨੂੰ ਕਿਹਾ ਜਿਹੜੀ ਜਿਹੜੀ ਚਾਹੀਦੀ ਤੁਹਾਨੂੰ ਉਹੀ ਰੱਖ ਲਓ, ਬਾਕੀ ਦਈਏ ਨਾ ਕਿ ਐਵੇਂ ਖਲਾਰਾ ਜਿਹਾ ਰੱਖਿਆ। ਤੇ ਇੱਥੇ ਚੈੱਕ ਕਰ ਕਰਕੇ ਬੁੱਕਾਂ ਅਸੀਂ ਦਿੱਤੀਆਂ ਸੀ। ਤੇ ਮੈਂ ਅੰਕਲ ਨੂੰ ਕਹਿਣ ਡਈ, ਮੈਂ ਕਿਹਾ ਮੈਂ ਉਹ ਵੀ ਥੈਲਾ ਵੇਖ ਲੂੰਗੀ ਕਿ ਜੇ ਤੇ ਉਹਦੇ 'ਚ ਕੋਈ ਬੁੱਕ ਹੋ ਚਾਹੀਦੀ ਹੋਈ ਫਿਰ ਰੱਖ ਲਾਂਗੇ, ਨਹੀਂ ਤੇ ਉਹ ਵੀ ਮੈਂ ਕਿਹਾ ਜਿੱਦਣ ਤੁਸੀਂ ਆਏ ਉਦਣ ਲੈ।
ਇਹ ਚ ਰੱਦੀ ਰੱਦੀ ਨਾ। ਕਿੰਨੇ ਦਿਨਾਂ ਦਾ ਨਾ ਮੈਂ ਵੇਖਣ ਡਈ ਤੁਹਾਡਾ ਕੰਮ, ਮੈਂ ਕਿਹਾ ਇਹਨੂੰ ਨਹੀਂ ਰੱਦੀ ਦਿੱਤੀ। ਆ ਵੀ ਮੈਂ ਨਾ ਵੇਖ ਕੇ ਪਾਈਆਂ ਸੀ ਬੋਤਲਾਂ, ਫਿਰ ਮੈਂ ਥੋੜਾ ਹੀ ਲਾਇਆ ਹਾਰ ਕੇ। ਹਾਂ ਵੀ ਪਾ ਲਓ ਇੱਥੇ ਇੱਕ ਬੋਤਲ ਹੋਰ ਹੋਣੀ। ਕਿਉਂਕਿ ਪਲਾਸਟਿਕ ਦੇ ਅਜੇ ਆਪਾਂ ਦਿੰਦੇ ਨਹੀਂ ਨਹੀਂ ਹੋਣੀ ਇੰਨੀ। ਅੱਛਾ, ਭਾਰੀ ਹੁੰਦੀ। ਨਹੀਂ, ਘੱਟ ਜੇ 1 ਕਿਲੋ ਘੱਟ। ਇਹ ਤਾਂ ਹੈਗੀ ਆ ਆਪਣੇ ਕੋਲ।
ਆ ਕਿੱਥੇ ਆ?
ਹੈਗੀ ਇਹਨੂੰ ਕੰਜਰ ਪਾਈ।
ਆ ਮੰਗਣ ਡਈ ਆ ਆ ਕਿੰਨੇ ਦੀ?
ਇਹ ਵੀ ਹੈਗੀ ਆ। ਕੰਘੀ ਜਿਹੜੀ ਇੱਥੇ ਕੰਘੀਆਂ ਕੁੰਘੀਆਂ ਟੰਗੀਆਂ ਜਿੱਥੇ ਆਪਾਂ ਕੁਝ ਨਹੀਂ ਲੈਣਾ। ਆਹ ਕੀ ਆ ਵੀਰ?
ਸਭ ਦਾ ਨਹੀਂ ਹੈ ਸਿੰਗਲ।
ਸਿੰਗਲ।
ਨਹੀਂ, ਰਹਿਣ ਦੋ।
ਸ਼ਾਮ ਦਾ ਟਾਈਮ ਆ ਤੇ ਮੈਂ ਨਾ ਰਾਤੀ ਕੱਪੜੇ ਪ੍ਰੈਸ ਕੀਤੇ, ਕੁਰਸੀ ਭਰੀ ਪਈ ਸੀਗੀ, ਉਹ ਮੈਂ ਰੱਖਣੇ ਸੀ ਅਜੇ ਰੈਕ 'ਚ ਰੱਖ ਦੂੰ, ਅਲਮਾਰੀ 'ਚ, ਤੇ ਮੈਂ ਨਾ ਇੱਥੇ ਰੱਖਣੇ ਸੀ ਤੇ ਮੇਰਾ ਮਤਲਬ ਦਿਲ ਜਿਹਾ ਨਹੀਂ ਕੀਤਾ ਇੱਥੇ ਰੱਖਣ ਨੂੰ। ਮੈਂ ਚੱਲ ਇੱਕ ਸਫਾਈ ਜਿਹੀ ਹੋਣ ਵਾਲੀ ਅਲਮਾਰੀ ਦੀ, ਸਫਾਈ ਪਹਿਲਾਂ ਕਰਕੇ ਫਿਰ ਰੱਖੂੰਗੀ। ਤੇ ਇੱਥੇ ਮੈਂ ਨਾ ਸਾਫ਼ ਕਰਦੀ ਪਈ, ਮੈਂ ਕਹਿੰਦੀ ਹਾਏ ਖਿਲਾਰੀ ਜਾਂਦੇ ਤੇ ਮੈਂ ਸਾਫ਼ ਕਰੀ ਜਾਂਦੀ। ਇੰਨਾ ਕੱਪੜਾ ਖਿਲਾਰਦੇ ਨਾ ਮਨਮੀਤ ਦੇ ਪਾਪਾ ਬਹੁਤ ਜ਼ਿਆਦਾ। ਉੱਪਰ ਨਾ ਮੈਂ ਨਾ ਕੱਪੜਾ ਵਿਛਾਇਆ ਵਾ ਕਿ ਮਤਲਬ ਘੱਟਾ ਘੁੱਟਾ ਜਿਹੜਾ ਪੈਂਟ ਨੂੰ ਲੱਗਦਾ ਨਹੀਂ। ਇਹ ਜਦੋਂ ਪੈਂਟ ਕੁਝ ਖਿੱਚਦੇ ਆ ਨਾ ਤਾਂ ਮਤਲਬ ਨਾਲ ਹੀ ਕੱਪੜਾ ਧੋ ਕੇ ਲਮਕਾ ਦਿੰਦੇ ਆ। ਵੇਖੋ ਕੀ ਹਾਲ ਬਣਾਇਆ ਇਹਨਾਂ ਨੇ। ਤੇ ਕੁਝ ਨਾ ਮਤਲਬ ਸੌਦੇ ਦੀਆਂ ਪਰਚੀਆਂ, ਜੋ ਆਪਣੀਆਂ ਸ਼ਰਟਾਂ ਨਾਲ ਉਹ ਟੈਗ ਜਿਹੇ ਜਿਹੜੇ ਲੱਥਦੇ ਆ ਹੈ ਨਾ, ਉਹ ਉਹਨਾਂ ਦੇ ਮਤਲਬ ਵਿੱਚ ਸੈਂਟ ਦੀਆਂ ਸ਼ੀਸ਼ੀਆਂ ਖਾਲੀ ਹੋਈਆਂ ਉਹਨਾਂ ਦੇ, ਉਹ ਮਤਲਬ ਕੈਪ ਵਿੱਚ ਸਾਰਾ ਕੁਝ। ਮੈਂ ਗੁੱਸੇ ਹੋਣ ਡਈ, ਮੈਂ ਤੁਸੀਂ ਆਹ ਵੇਖੋ ਕੀ ਕਰਦੇ ਆ ਨਾ, ਕਿ ਬੰਦਾ ਕਮ ਸੇ ਕਮ ਬਾਹਰ ਹੀ ਸੁੱਟ ਦਿੰਦਾ ਉਹ ਖਾਲੀ ਚੀਜ਼ਾਂ ਨੂੰ। ਤੇ ਕੁਝ ਚੇਂਜ ਸੀਗਾ, ਟੁੱਟੇ ਭੱਜੇ ਪੈਸੇ ਆਪਣੇ ਹੈ ਨਾ। ਤੇ ਉਹ ਇੱਕ ਮੈਂ ਬਾਸਕਿਟ ਜਿਹੀ ਲਾਈ ਆ ਵੀ ਇਹਦੇ ਵਿੱਚ ਮੈਂ ਸਾਰੇ ਟੁੱਟੇ ਪੈਸੇ ਇਹਦੇ 'ਚ ਰੱਖਦੀ ਹਾਂ। ਇੱਥੇ ਨਾ ਅਲਮਾਰੀ ਸਾਫ਼ ਹੋ ਗਈ, ਕੱਪੜੇ ਵੀ ਰੱਖੇ ਗਏ ਐਨ ਸਵਾਰ ਕੇ। ਸਿਰਫ ਉਤਲਾ ਉਤਲਾ ਖਾਨਾ ਹੀ ਮੈਂ ਸਾਫ਼ ਕੀਤਾ, ਥੱਲੇ ਨਹੀਂ ਇੰਨੇ ਖਿਲਾਰਦੇ। ਬੱਚਿਆਂ ਵਾਲਾ ਨਾ ਅਜੇ ਥੋੜ੍ਹੇ ਦਿਨ ਹੋਏ, ਕੱਲ੍ਹ 2-3 ਦਿਨ ਹੀ ਹੋਏ, ਮੈਂ ਬੱਚਿਆਂ ਵਾਲਾ ਵੀ ਸਾਫ਼ ਕੀਤਾ ਸੀ। ਬੱਚਿਆਂ ਦੇ ਵੀ ਮਤਲਬ ਖਿਲਾਰੇ ਸੀ ਫਤਿਹ ਨੇ ਕੱਪੜੇ। ਫਤਿਹ ਵੀ ਜਦੋਂ ਥੱਲਿਓਂ ਕੱਪੜੇ ਖਿੱਚ ਲੈਂਦਾ ਨਾ ਕੋਈ ਸ਼ਰਟ ਸ਼ੁਰਟ ਦਿਖ ਜੇ ਇਹਨੂੰ ਕੁਝ ਵੀ, ਉਹ ਖਿੱਚਣੀ ਆ ਤੇ ਮਤਲਬ ਉਤਲੇ ਕੱਪੜੇ ਜਿਹੜੇ ਖਿੱਲਰ ਕੇ ਡਿੱਗ ਜਾਣੇ ਆ। ਤੇ ਬਸ ਜਿਵੇਂ ਨਾ ਉਹ ਉਤਲਾ ਖਾਨਾ। ਇੱਥੇ ਨਾ ਰਾਤ 9 ਕੁ ਵਜੇ ਦਾ ਟਾਈਮ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਹਾਂ ਫਰੀ। ਫਰੀ ਹੋ ਕੇ ਤੇ ਉਸ ਤੋਂ ਬਾਅਦ ਮੈਂ ਬੱਚੇ ਫੋਨ ਵੇਖਣ ਡੇ, ਫਤਿਹ ਦੋਵੇਂ ਭੈਣ ਭਰਾ ਪਾਪਾ ਵਾਲਾ ਫੋਨ ਵੇਖਣ ਡੇ ਆ। ਤੇ ਮੈਂ ਕਹਿਣ ਡਈ ਮੈਂ ਕੱਪੜੇ ਮਤਲਬ ਮੰਜੇ ਵਿਹਲੇ ਕਰਾਂ ਕਿ ਕਿੰਨੇ ਦਿਨ ਹੋ ਗਏ ਬੈੱਡ ਮੰਜਿਆਂ 'ਤੇ ਕੱਪੜੇ ਤੇ ਮਨਮੀਤ ਉਹਨਾਂ ਦੀ ਵਰਦੀਆਂ ਨਾ ਕਿਦੋਂ ਦੀਆਂ ਛੁੱਟੀਆਂ ਹੋਈਆਂ, ਇਹ ਬਸ ਇੱਥੇ ਪਈਆਂ ਵਾ। ਤੇ ਤੈਅ ਲਾ ਲਈਆਂ ਸੀਗੀਆਂ, ਇੱਕ ਸਾਈਡ 'ਤੇ ਰੱਖੇ ਕਿ ਮੈਂ ਚੁੱਕ ਲੂੰਗੀ, ਤੇ ਮੁੜ ਕੇ ਮੇਰਾ ਟਾਈਮ ਨਹੀਂ ਲੱਗਾ, ਇਸ ਤਰ੍ਹਾਂ ਪਿੰਡ ਚਲ ਗਏ ਵਿੱਚ ਵਾਰ ਹੈ ਨਾ, ਤੇ ਟਾਈਮ ਨਹੀਂ ਲੱਗਾ। ਮੈਂ ਕਿਹਾ ਚੱਲ ਇਹ ਸ਼ਰਟਾਂ ਮੈਂ ਰਾਤੀ ਪ੍ਰੈਸ ਕੀਤੀਆਂ ਵਾ ਤੇ ਉਹ ਤੇ ਵਰਦੀਆਂ ਸਾਰੀਆਂ ਮਤਲਬ ਅੰਦਰ ਰੱਖ ਦਿੰਦੀ ਹਾਂ, ਰੈਕ 'ਚ ਰੱਖ ਦਿੰਦੀ ਇਹਨਾਂ ਨੂੰ। ਮੁੜ ਕੇ ਸਕੂਲ ਜਾਣਾ ਵਾ ਜਦੋਂ, ਮੁੜ ਕੇ ਲੱਭਣੀਆਂ ਨਹੀਂ, ਔਖੀਆਂ ਲੱਭਣੀਆਂ। ਤੇ ਮੈਂ ਕਿਹਾ ਨਾਲੇ ਮੰਜੇ ਵਿਹਲੇ ਕਰੀਏ, ਅੱਜ ਮੰਜਿਆਂ ਨੂੰ ਵੀ ਸਾਹ ਆ ਜੇ ਕਿਤੇ, ਇਹਨਾਂ ਦੀ ਵੀ ਸੁਣੀ ਜਾਵੇ, ਫਰੀ ਹੋ ਜਾਣ ਮੰਜੇ ਤੇ। ਕੱਪੜਿਆਂ ਦਾ ਖਲਾਰਾ ਹੀ ਬੜਾ ਜ਼ਿਆਦਾ ਵਾ ਤੇ ਜਾਣ ਤੇ ਵਧੀਆ ਲੱਗਦਾ, ਐਵੇਂ ਕੱਪੜਿਆਂ ਦਾ ਖਲਾਰਾ, ਐਵੇਂ ਮੰਜਾ ਭਰਿਆ ਪਿਆ ਵੀ ਕੋਈ ਆ ਹੀ ਜਾਂਦਾ ਭੈਣ ਭਰਾ, ਬੁਰੇ ਲੱਗਦੇ ਕੱਪੜੇ। ਦੋ ਤਿੰਨ ਵਾਰ ਤੇ ਮਤਲਬ ਇਸ ਤਰ੍ਹਾਂ ਗਿੱਲੇ ਅੰਦਰ ਸੁੱਟ ਕੇ ਤੇ ਫਿਰ ਸਾਨੂੰ ਜਾਣਾ ਪਿਆ ਸੀ। ਉੱਦਣ ਮੰਮੀ ਹੋਣਾਂ ਕੋਲ ਗਏ, ਉੱਦਣ ਵੀ ਧੋਤੇ ਸੀ ਅਜੇ, ਫਿਰ ਮੰਜਿਆਂ 'ਤੇ ਖਿਲਾਰਤੇ ਸੀਗੇ। ਤੇ ਇੱਥੇ ਆ ਵੀ ਮੈਂ ਨਾਲ ਦੀ ਨਾਲ ਜਿਹੜੇ ਇੱਧਰ ਰੱਖਣ ਵਾਲੇ ਇੱਧਰ ਰੱਖਤੇ ਸੀ, ਜਿਹੜੇ ਰੈਕ 'ਚ ਬਾਹਰ ਰੱਖਣ ਵਾਲੇ ਰੈਕ 'ਚ ਰੱਖਤੇ ਸੀਗੇ। ਮੈਂ ਚੱਲ ਸਾਰੇ ਹੈ ਨਾ ਤੇ ਖਲਾਰਾ ਜੇ ਆਪਣੇ ਵੀ ਬਾਹਰ ਰੈਕ 'ਚ ਰੱਖ ਲਏ ਸੀਗੇ ਰੋਜ਼ ਪਾਉਣ ਵਾਲੇ, ਜਿਸ ਤਰ੍ਹਾਂ ਮਨਮੀਤ ਦੇ ਪਾਪਾ ਦੇ ਵੀ ਰਈਏ ਉੱਥੇ ਸੋਰੀ ਰੈਕ 'ਚ ਰੱਖ। ਕੱਪੜੇ ਹੈ ਹੀ ਬੜੇ ਸਾਰੇ, ਥਾਂ ਥਾਈਂ ਰੱਖ ਦੂੰਗੀ। ਕੁਝ ਰੈਕ ਇੱਧਰ ਅਲਮਾਰੀ ਲੋਹੇ ਦੀ 'ਚ ਰੱਖੇ, ਉੱਥੋਂ ਰੱਖ ਦੂੰਗੀ, ਕੁਝ ਰੈਕ 'ਚ, ਕੁਝ ਬੱਚਿਆਂ ਦੇ ਨਵੇਂ ਕੱਪੜੇ ਜਿਹੜੇ ਲਏ ਆ ਉਹ ਜਿਹੜੇ ਥਾਂ ਥਾਈਂ ਰੱਖ ਦੂੰਗੀ ਸਾਰੇ।
ਤੇ ਪਹਿਲਾਂ ਦਿਨੇ ਇਰਾਦਾ ਸੀ ਤੈਅ ਲਾਉਣ ਦਾ, ਤੇ ਦਿਨੇ ਇਸ ਤਰ੍ਹਾਂ ਟਾਈਮ ਨਹੀਂ ਲੱਗਾ। ਇੱਕ ਫਤਿਹ ਹੋਣੀ ਘਰੇ ਜੋ ਸਤਾਉਂਦੇ ਬੜਾ, ਲੜਦੇ ਬੜਾ ਦੋਵੇਂ ਭੈਣ ਭਰਾ ਕਿਸੇ ਵੇਲੇ। ਤੇ ਮੈਂ ਕਿਹਾ ਚੱਲ ਮੇਰਾ ਮੂਡ ਹੀ ਬਣਿਆ, ਮੈਂ ਅੱਜ ਨਾ ਕੱਪੜੇ ਤੈਅ ਲਾ ਕੇ ਹੀ ਸੌਣਾ, ਮਤਲਬ ਬੈੱਡ ਮੰਜੇ ਵਿਹਲੇ ਕਰਨੇ ਕਰਨੇ। ਮਨਮੀਤ ਦੇ ਪਾਪਾ ਕਹਿਣ ਡੇ ਕਿ ਸੌਂ ਜਾਓ ਹੁਣ, ਸਵੇਰੇ ਦਰਬਾਰ ਸਾਹਿਬ ਜਾਣਾ ਆਪਾਂ। ਤੇ ਮੈਂ ਕਿਹਾ ਕੋਈ ਨਹੀਂ, ਤੁਸੀਂ ਸੌਂ ਜਾਓ। ਮਨਮੀਤ ਫਤਿਹ ਹੋਣੀ ਵੀ ਸੌਂ ਗਏ, ਮਨਮੀਤ ਵੀ। ਤੇ ਆਹ ਵੇਖੋ, ਆਪਣੇ ਇੰਨੇ ਕੁ ਕੱਪੜੇ ਰਹਿ ਗਏ, ਨਾਲੋਂ ਨਾਲ ਮੈਂ ਥਾਂ ਥਾਂ ਹੀ ਮਤਲਬ ਲਾਈ ਰੱਖੀ ਜਾਣ ਡਈ ਸੀ ਖਲਾਰਾ ਜਿਹਾ। ਜੇ ਫੇਰ ਮੰਜਿਆਂ 'ਤੇ ਰਹਿ ਗਏ ਫਿਰ ਔਖਾ ਵਾ। ਆਹ ਕੁਝ ਮੈਂ ਅਲਮਾਰੀ 'ਚ ਰੱਖਣ ਵਾਲੇ ਜਿਹੜੇ ਰੱਖਤੇ ਆ। ਦੋ ਕੁਰਸੀਆਂ ਭਰੀਆਂ ਸੀ, ਇੱਕ ਪ੍ਰੈਸ ਦੀ ਤੇ ਇੱਕ ਆਹ ਖਿਲਰੇ ਲੀੜੇ ਤੈਅ ਸਾਰੇ ਲਾ ਕੇ ਅਲਮਾਰੀ 'ਚ ਰੱਖਤੇ ਸੀ। ਤੇ ਚਲੋ ਜੀ ਠੀਕ ਵਾ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਜਿਹੜੇ ਚੈਨਲ 'ਤੇ ਨਿਊ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਅੱਜ ਕੱਪੜੇ ਵੀ ਸਾਂਭੇ ਗਏ, ਮਸਾਂ ਹੀ ਸਾਂਭੇ ਗਏ, ਸਹੀ ਗੱਲ ਜੇ, ਕੱਪੜਿਆਂ ਦਾ ਵੀ ਖਲਾਰਾ ਬਹੁਤ ਜ਼ਿਆਦਾ ਹੁੰਦਾ। ਕੱਪੜੇ ਜਿਹੜੇ ਸਾਂਭ ਲਏ ਆ ਤੇ ਜਿਹੜੇ ਪ੍ਰੈਸ ਕਰਨ ਵਾਲੇ ਥੋੜ੍ਹੇ ਬਹੁਤੇ ਰਹਿ ਗਏ ਸੀ ਰਾਤੀ, ਉਹ ਮੈਂ ਕੁਰਸੀ ਦੇ ਉੱਤੇ ਰੱਖਤੇ ਸਾਰੇ ਹੀ ਕਿ ਮੈਂ ਚੱਲ ਦਿਨੇ ਪ੍ਰੈਸ ਕਰ ਲਾਂਗੇ। ਤੇ ਜਿਹੜੇ ਅਸੀਂ ਸਵੇਰੇ ਦਰਬਾਰ ਸਾਹਿਬ ਜਾਣਾ, ਬੱਚਿਆਂ ਦੇ, ਆਪਣਾ ਸੂਟ, ਆਪਣੇ ਸੂਟ ਨੂੰ ਮੈਂ ਪ੍ਰੈਸ ਮਾਰੀ, ਮਤਲਬ ਇੱਧਰੋਂ ਸਾਂਭ ਕੇ ਫਿਰ ਪ੍ਰੈਸ ਮਾਰੀ, ਫਤਿਹ ਦੇ ਕੱਢੇ, ਮੀਤ ਦੇ ਕੱਢੇ, ਮਤਲਬ ਕਿ ਹੱਥਾਂ ਮੈਂ ਚੱਲ ਕੱਢ ਕੇ ਤੇ ਮੈਂ ਰੈਕ 'ਤੇ ਰੱਖ ਦੇ, ਸਵੇਰੇ ਜਾਣਾ ਵਾ ਤੇ ਆਪੋ ਆਪਣੇ ਕੱਪੜੇ ਫੜ ਕੇ ਨਹਾ ਕੇ ਤੇ ਚਲੋ ਹੈ ਨਾ, ਕਿ ਟਾਈਮ ਨਹੀਂ ਲੱਗਦਾ ਵੀ। ਤੇ ਮੈਂ ਸਾਰਾ ਕਰਕੇ ਤੇ ਫਿਰ ਸੁੱਤੀ ਸੀ ਕੰਮ, ਕਿਉਂਕਿ ਖਲਾਰਾ ਜਿਹਾ ਨਾ ਬੜਾ ਹੀ ਜ਼ਿਆਦਾ ਸੀ, ਫਿਰ ਚੰਗਾ ਜਿਹਾ ਨਹੀਂ ਲੱਗੀਦਾ। ਤੇ ਮਸਾਂ ਹੀ ਮੰਜਾ ਵਿਹਲਾ ਹੋਇਆ ਮੇਰਾ। ਤੇ ਉਹ ਜਿਹੜੇ ਸੂਟ ਆ ਨਾ, ਉਹ ਮੇਰੇ ਸੂਟ ਸਟਿਚ ਕਰਨ ਵਾਲੇ, ਕਸਮ ਵਾਲੀ ਗੱਲ ਮਾਸਾ ਦਿਲ ਨਹੀਂ ਕਰਦਾ ਸੂਟ ਸੀਣ ਨੂੰ, ਇੰਨੇ ਜ਼ਿਆਦਾ ਸੂਟ ਲੈ ਲੈ ਲੈਂਦੀ ਹਾਂ, ਸੀਣੇ ਮੈਨੂੰ ਬੜੇ ਔਖੇ ਲੱਗਦੇ। ਤੇ ਲਓ ਜੀ, ਆਪਾਂ ਚਾਦਰ ਵੀ ਝਾੜ ਦਿੱਤੀ ਆ ਤੇ ਉਹ ਸੂਟ ਰੱਖ ਦਾਂਗੇ ਸਾਈਡ 'ਤੇ ਕਿ ਆਪੇ ਸੀ ਲਾਂਗੇ। ਅੱਜ ਦਰਬਾਰ ਸਾਹਿਬ ਸਵੇਰੇ ਜਾਣਾ, ਫਿਰ ਵੇਖਦੇ ਹਾਂ ਜੇ ਟਾਈਮ ਲੱਗਿਆ ਫਿਰ ਆਣ ਕੇ ਕੱਟ ਲਾਂਗੇ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨਿਊ ਵੀਡੀਓ 'ਚ, ਨਿਊ ਵਲੌਗ 'ਚ। ਪਲੀਜ਼ ਜਿਹੜੇ ਵੀ ਵੀਡੀਓ ਨੂੰ ਉਹ ਚੈਨਲ 'ਤੇ ਨਿਊ ਆਉਂਦੇ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਚਲੋ ਜੀ ਠੀਕ ਆ ਫਿਰ, ਓਕੇ ਬਾਏ। ਫਾਈਨਲੀ ਆਪਣਾ ਮੰਜਾ, ਸੌਰੀ, ਮੰਜੇ ਵੀ ਹੋ।